ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਯੂਸ parmjeet bhakna ਤੇ ਪੰਜਾਬੀ ਰੇਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ lok sabha ਨੇ ਆਪਣੀ ਦਸਤਕ ਦਿੱਤੀ ਹੋਈ ਹੈ। ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਜਿੱਥੇ ਨਵੇਂ ਧੜੇ ਬਣ ਕੇ ਬਾਹਰ ਨਿਕਲ ਰਹੇ ਨੇ, ਡੈਮੋਕ੍ਰੈਟਿਕ ਅਲਾਇੰਸ ਬਣ ਰਹੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਚੇਂਜ ਓਵਰ ਲਿਆਉਣ ਵਾਲੀ aam aadmi party ਦੀ ਜੇਕਰ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਇੱਕ ਵਕਤ ਸੀ ਜਦੋਂ aam aadmi party ਨੇ ਆਪਣਾ ਇੱਕ ਵੱਖਰਾ ਸਥਾਨ ਬਣਾ ਕੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ ਕਿ ਵਾਕਈ ਅਰਵਿੰਦ kejriwal ਦੀ ਇਹ aam aadmi party ਪੰਜਾਬ ਦੀਆਂ ਦੋ ਤੇ ਦੇਸ਼ ਦੀਆਂ ਦੋ ਵੱਡੀਆਂ ਪਾਰਟੀਆਂ congress ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਦੁਚਿੱਤੀ ਵਿੱਚ ਪਾ ਸਕਦੀ ਹੈ। ਪਰ ਹੁਣ ਸਮਾਂ ਇੱਕ ਇੱਦਾਂ ਦਾ ਬਣ ਗਿਆ ਕਿ ਇਸ ਪਾਰਟੀ ਨੂੰ ਹੁਣ ਆਪਣੇ ਨਾਲ ਕੋਈ ਵੀ ਪਾਰਟੀ ਜੋੜਨ ਵਾਸਤੇ ਤਿਆਰ ਨਹੀਂ ਹੈ। ਸੋ ਇਸ ਗੱਲ ਦੇ ਉੱਪਰ ਚਰਚਾ ਕਰਾਂਗੇ, ਜਿੱਥੇ ਸਾਡੇ ਨਾਲ ਇਸ ਵਕਤ ਸਟੂਡੀਓ ਦੇ ਵਿੱਚ bhakna amli ਜੀ ਵਿਸ਼ੇਸ਼ ਕਰਕੇ ਪਹੁੰਚੇ ਹੋਏ ਨੇ। Bhakna ਜੀ, ਸਵਾਗਤ ਹੈ। ਪਹਿਲਾ ਸਵਾਲ ਜਿਹੜਾ ਤੁਹਾਡੇ ਨਾਲ ਉਹ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ congress ਨਾਲ ਹੱਥ ਮਿਲਾਉਣ ਵਾਸਤੇ ਦਿੱਲੀ ਦੇ ਮੁੱਖ ਮੰਤਰੀ, aam aadmi party ਦੇ ਸੰਯੋਜਕ kejriwal ਤਿਆਰ ਬਰ ਤਿਆਰ ਨੇ, ਕੀ ਕਹੋਗੇ?
ਕਾਕਾ ਜੀ, lok sabha ਚੋਣਾਂ ਵਾਸਤੇ ਗੱਠਜੋੜ ਕਰਨ ਵਾਸਤੇ congress ਪਾਰਟੀ ਨਾਲ ਬੇਸ਼ੱਕ ਦੁਚਿੱਤੀ ਦੇ ਵਿੱਚ ਹੈ, ਪਰ aam aadmi party ਦੀ ਗੱਲ ਕਰੀਏ ਉਹ ਬਿਲਕੁਲ ਤਿਆਰ ਖੜੇ ਆ। ਦਿੱਲੀ ਦੇ ਵਿੱਚ congress ਦੇ ਲੀਡਰਾਂ ਨੇ ਅੱਜ ਵੀ ਮੀਟਿੰਗ ਤੋਂ ਬਾਅਦ ਮਹਾ ਗੱਠਜੋੜ ਦੇ ਫੈਸਲੇ ਬਾਰੇ ਸਾਰੇ ਹੱਕ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਨੂੰ ਦਿੱਤੇ ਆ ਤੇ ਉੱਥੇ ਹੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨੇ aam aadmi party ਦੇ ਜਿਹੜੇ ਕੌਮੀ ਕਨਵੀਨਰ ਆ, ਉਹਨਾਂ ਨੇ ਵੀ ਸਮਝੌਤੇ ਹੋਣ ਦੀ ਪੂਰੀ ਆਸ ਜਤਾਈ ਹੈ।
ਜੀ। ਪਰ bhakna ਜੀ, ਦੇਖਿਆ ਜਾਵੇ ਇੱਕ ਗੱਲ ਹੈ ਕਿ aam aadmi party ਜਿੱਥੇ ਇੱਕ ਵੱਡਾ ਮਿਆਰ ਲੈ ਕੇ ਉੱਠੀ ਸੀ ਤੇ ਉਹਨਾਂ ਦਾ ਮਿਆਰ ਦਿਨੋਂ ਦਿਨ ਥੱਲੇ ਜਾ ਰਿਹਾ ਤੇ ਇਹ ਇੱਕ ਚਿੰਤਾ ਦਾ ਵਿਸ਼ਾ।
ਬਿਲਕੁਲ ਸਹੀ ਗੱਲ ਆ ਪੁੱਤ, ਤਾਂ ਹੀ ਇਸੇ ਕਰਕੇ aam aadmi party ਨੂੰ ਇਹ ਸਭ ਕੁਝ ਕਰਨਾ ਪੈਣਾ। ਜੇ ਹਰਿਆਣੇ ਦੀ ਗੱਲ ਕਰੀਏ ਤਾਂ ਪੁੱਤ ਹਰਿਆਣੇ ਦੇ ਵਿੱਚ ਵੀ ਇਹਨਾਂ ਨੇ ਗੱਠਜੋੜ ਕਰਕੇ ਦੇਖਿਆ, ਉੱਥੇ ਵੀ ਭਾਈ ਕੋਈ ਵੱਡਾ ਫਾਇਦਾ ਇਹਨਾਂ ਨੂੰ ਨਹੀਂ ਮਿਲ ਸਕਿਆ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੇਸ਼ੱਕ ਭਗਵੰਤ ਮਾਨ ਲੱਖ ਗੱਲ ਕਰ ਲਏ ਵੀ aam aadmi party ਪੰਜਾਬ 'ਚ ਮਜ਼ਬੂਤ ਹੈ, ਪੰਜਾਬ ਦੇ ਵਿੱਚ aam aadmi party ਆਪਣੇ ਦਮ ਤੇ ਜਿੱਤ ਜੂਗੀ, ਇਹ ਗੱਲਾਂ ਕਿਤੇ ਨਾ ਕਿਤੇ ਭਾਈ ਪੂਰੀਆਂ ਖਰੀਆਂ ਉਤਰਦੀਆਂ ਨਹੀਂ ਲੱਗਦੀਆਂ। ਤੇ ਬੇਸ਼ੱਕ ਪੰਜਾਬ ਦੇ ਵਿੱਚ captain amarinder singh ਨੇ ਦਿੱਲੀ ਦੇ ਜਿਹੜੇ ਕਿ ਰਾਹੁਲ ਗਾਂਧੀ ਦੀ ਗੱਲ ਕਰੀਏ, ਦਿੱਲੀ 'ਚ ਰਾਹੁਲ ਗਾਂਧੀ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਬੇਸ਼ੱਕ ਤੁਸੀਂ ਭਾਈ aam aadmi party ਨਾਲ ਗੱਠਜੋੜ ਕਰ ਲਓ, ਪਰ ਅਸੀਂ ਭਾਈ ਕਿਸੇ ਪਾਰਟੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਗੱਠਜੋੜ ਨਹੀਂ ਕਰਨਾ। ਤੇ ਉੱਥੇ kejriwal ਦਾ ਹੁਣ ਗੱਠਜੋੜ ਨੂੰ ਲੈ ਕੇ ਕਹਿਣਾ ਵੀ ਕਾਂਗਰਸ ਵੱਲੋਂ ਗੱਲਬਾਤ ਦਾ ਸੱਦਾ ਆਉਣ ਦਿਓ, ਉਹ ਇਸ ਮੁੱਦੇ ਦੇ ਉੱਪਰ ਚਰਚਾ ਕਰਨ ਵਾਸਤੇ ਤਿਆਰ ਹੈ। ਤਾਜ਼ਾ ਸਰਵੇਖਣ ਦੇ ਮੁਤਾਬਕ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਤਾਂ ਲਾਹਾ ਮਿਲ ਸਕਦਾ, ਪਰ ਜੇ ਉੱਥੇ aam aadmi party ਗੱਠਜੋੜ ਕਰਦੀ ਹੈ ਤਾਂ ਇਹ ਕਹਿ ਲਓ ਵੀ ਭਾਜਪਾ ਇੱਥੇ ਬਾਜੀ ਮਾਰ ਸਕਦੀ ਹੈ।
ਅੱਛਾ ਜੀ, ਮਤਲਬ aam aadmi party ਨੂੰ congress ਦੇ ਨਾਲ ਗੱਠਜੋੜ ਕਰਨਾ ਪੈਣਾ ਹੀ ਪੈਣਾ, ਨਹੀਂ ਉੱਥੇ ਬੀਜੇਪੀ ਇਸ ਪੂਰੇ ਮਾਮਲੇ ਵਿੱਚ ਅੱਗੇ ਨਿਕਲ ਕੇ ਆ ਸਕਦੀ ਹੈ।
ਹਾਂ, ਇਹ ਸਰਵੇਖਣ ਤੋਂ ਬਾਅਦ aam aadmi party ਵੀ ਗੱਠਜੋੜ ਦੇ ਹੱਕ ਵਿੱਚ ਹੁਣ ਨਜ਼ਰ ਆਉਂਦੀ ਹੈ। ਦਿਲਚਸਪ ਗੱਲ ਪੁੱਤ ਇਹ ਆ ਵੀ aam aadmi party ਸਾਰੀਆਂ 7 lok sabha ਸੀਟਾਂ ਵਾਸਤੇ ਉਮੀਦਵਾਰ ਐਲਾਨ ਕਰ ਦਿੱਤੇ ਆ। ਹੋਰ ਤਾਂ ਹੋਰ aam aadmi party ਦਿੱਲੀ ਦੇ ਕਨਵੀਨਰ ਜਿਹੜੇ ਭਾਈ ਗੋਪਾਲ ਰਾਏ ਕਹਿ ਚੁੱਕੇ ਆ ਵੀ ਹੁਣ ਕਾਂਗਰਸ ਨਾਲ ਚੋਣ ਸਮਝੌਤੇ ਦੀ ਸੰਭਾਵਨਾ ਘੱਟ ਹੈ, ਪਰ ਇਹਦੇ ਬਾਵਜੂਦ kejriwal ਹਲੇ ਵੀ ਚਾਹੁੰਦਾ ਵੀ ਜੇ ਕਿਤੇ ਕਾਂਗਰਸ ਨਾਲ ਸਾਡਾ ਗੱਠਜੋੜ ਹੋ ਜੇ ਤਾਂ ਸਾਨੂੰ ਭਾਈ ਇਹਦੇ 'ਚ ਵੱਡਾ ਫਾਇਦਾ ਹੋਊਗਾ।
ਜੀ।
ਤੇ ਉਧਰਲੇ ਪਾਸੇ ਦਿੱਲੀ ਦੇ ਵਿੱਚ ਸੂਬਾ ਪ੍ਰਧਾਨ ਜਿਹੜੀ ਆ ਕਾਂਗਰਸ ਦੀ ਸ਼ੀਲਾ ਦੀਕਸ਼ਿਤ aam aadmi party ਨਾਲ ਹੱਥ ਮਿਲਾਉਣ ਦੇ ਸਖਤ ਖਿਲਾਫ ਹੈ।
ਜੀ,
ਅੱਜ ਗੱਠਜੋੜ ਬਾਰੇ ਰਾਹੁਲ ਗਾਂਧੀ ਦੀ ਰਿਹਾਇਸ਼ ਤੇ ਬੈਠਕ ਹੋਈ ਹੈ। ਇਹ ਬੈਠਕ ਦੇ ਵਿੱਚ ਕੋਈ ਰਿਜ਼ਲਟ ਨਹੀਂ ਨਿਕਲਿਆ। ਬੈਠਕ ਵਿੱਚ ਮੌਜੂਦ ਜਿਹੜੇ 5 ਨੇਤਾ ਸੀ ਉਹਨਾਂ ਨੇ ਇਹਦਾ ਸਮਰਥਨ ਕੀਤਾ, ਪਰ 6 ਜਿਹੜੇ ਨੇਤਾ ਸੀ ਉਹਨਾਂ ਨੇ ਭਾਈ ਇਹਦਾ ਡਟ ਕੇ ਵਿਰੋਧ ਕੀਤਾ। ਉੱਥੇ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਦੇ ਇੰਚਾਰਜ ਪੀਸੀ ਚਾਕੋ ਤੋਂ ਇਲਾਵਾ ਦਿੱਲੀ ਕਾਂਗਰਸ ਦੇ ਸਾਬਕਾ ਪ੍ਰਧਾਨ ਅਜੇ ਮਾਕਨ, ਅਰਵਿੰਦਰ ਲਵਲੀ, ਸੁਭਾਸ਼ ਚੋਪੜਾ ਤੇ ਤਾਜਦਾਰ ਬਾਬਰ, ਇਹਨਾਂ ਨੇ ਭਾਈ ਗੱਠਜੋੜ ਦਾ ਸਮਰਥਨ ਕੀਤਾ, ਜਦ ਕਿ ਦਿੱਲੀ ਕਾਂਗਰਸ ਦੀ ਪ੍ਰਧਾਨ ਸ਼ੀਲਾ ਦੀਕਸ਼ਿਤ ਤੋਂ ਇਲਾਵਾ 3 ਕਾਰਜਕਾਰੀ ਪ੍ਰਧਾਨਾਂ ਜੇਪੀ ਅਗਰਵਾਲ, ਯੋਗਿੰਦਰ ਨੰਦਾ ਸ਼ਾਸਤਰੀ ਇਹ ਗੱਠਜੋੜ ਦੇ ਭਾਈ ਸਖਤ ਖਿਲਾਫ ਹੈ। ਬੈਠਕ ਤੋਂ ਬਾਅਦ ਇਹਨਾਂ ਨੇਤਾਵਾਂ ਨੇ ਆਖਰੀ ਫੈਸਲਾ ਰਾਹੁਲ ਗਾਂਧੀ ਤੇ ਛੱਡਿਆ। ਉਹ ਕਹਿੰਦੇ ਭਾਈ ਅਸੀਂ ਰਾਹੁਲ ਗਾਂਧੀ ਤੇ ਫੈਸਲਾ ਛੱਡਦੇ ਆ ਤੇ ਉਹਨਾਂ ਨੂੰ ਜੋ ਪ੍ਰਵਾਨ ਆ ਅਸੀਂ ਉਹਦੇ ਉੱਪਰ ਭਾਈ ਆਪਣੇ ਸ਼ਰਧਾ ਦੇ ਜੋ ਵੀ ਆ ਸਮਰਥਨ ਉਹਨਾਂ ਦੇ ਨਾਲ ਰੱਖੂਗੇ, ਅਸੀਂ ਆਪਣੇ ਨਾਲ ਕਰਾਂਗੇ। ਤੇ ਕਹਿਣ ਦੀ ਗੱਲ ਇਹ ਆ ਵੀ aam aadmi party ਦੀ ਹਾਲਾਤ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਬੜੇ ਪਤਲੇ ਹੋਏ ਪਏ ਆ।
ਬਿਲਕੁਲ ਸਹੀ ਗੱਲ ਹੈ ਜੀ। ਸੋ ਜਿੱਥੇ aam aadmi party ਪੰਜਾਬ ਦੇ ਵਿੱਚ ਗੱਲ ਕਰੀਏ ਟਕਸਾਲੀਆਂ ਨਾਲ ਪਹਿਲਾਂ ਗੱਠਜੋੜ ਕਰਨ ਦੀ ਗੱਲ ਕਰਦੀ ਸੀ, ਉੱਥੇ ਹੀ ਉਸ ਤੋਂ ਬਾਅਦ ਇਹਨਾਂ ਵੱਲੋਂ ਇਹ ਬਿਆਨ ਨਿਕਲ ਕੇ ਆਉਂਦਾ ਹੈ ਕਿ ਅਸੀਂ ਹੁਣ ਬਹੁਜਨ ਸਮਾਜਵਾਦੀ ਪਾਰਟੀ ਦੇ ਨਾਲ ਗੱਠਜੋੜ ਕਰਾਂਗੇ, ਪਰ ਫੇਰ ਕਿਤੇ ਨਾ ਕਿਤੇ ਇਹਨਾਂ ਦਾ ਗੱਠਜੋੜ ਸਿਰੇ ਨਹੀਂ ਚੜ੍ਹਦਾ ਤੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਨਾਲ ਹੁਣ ਗੱਠਜੋੜ ਕਰਨ ਦੀਆਂ ਜਿਹੜੀਆਂ ਇਹ ਖਬਰਾਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਵੱਡੇ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਰਹਾਂਗੇ। ਭਗਨਾ ਜੀ, ਇੱਥੇ ਗੱਲ ਕਰੀਏ ਪੰਜਾਬ ਦੇ ਵਿੱਚ, ਹੁਣ ਗੱਲ ਕਰੀਏ aam aadmi party ਦੇ ਇਹ ਪ੍ਰਧਾਨ ਨੇ ਜਿਹੜੇ ਪਾਰਟੀ ਪ੍ਰਧਾਨ, ਗੱਲ ਕਰੀਏ ਭਗਵੰਤ ਮਾਨ ਦੀ, ਤਾਂ ਉਹਨਾਂ ਨੇ ਵੀ ਇਹ ਗੱਲ ਪਿੱਛੇ ਜੇ ਕਹੀ ਸੀ ਕਿ ਅਸੀਂ ਭਾਈ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਕਰਾਂਗੇ। ਪਰ ਹੁਣ ਜਿਵੇਂ ਦੇ ਹਾਲਾਤ ਬਣੇ ਨੇ ਉਹਨਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਭਗਨਾ ਜੀ ਇਸ ਚੀਜ਼ ਦੇ ਉੱਪਰ ਉਹ ਸਮਰਥਨ ਕਰ ਸਕਦੇ?
ਬਿਲਕੁਲ ਕਰ ਸਕਦੇ ਆ। ਬਾਕੀ ਪੁੱਤ ਦੇਖੋ, ਗੱਲ ਇਹ ਆ, ਆਖਰੀ ਫੈਸਲਾ ਜਿਹੜਾ ਦਿੱਲੀ ਵਾਲਿਆਂ ਨੇ ਕਰਨਾ। ਬੇਸ਼ੱਕ aam aadmi party ਦੇ ਵਿੱਚ ਭਗਵੰਤ ਮਾਨ ਪੰਜਾਬ ਦੇ ਵਾਸਤੇ ਇੱਕ ਵੱਡਾ ਇਹਨਾਂ ਦਾ ਇੱਕ ਲੀਡਰ ਹੈ aam aadmi party ਨੂੰ ਜੋੜਨ ਦੇ ਵਿੱਚ, ਪਰ ਉੱਥੇ ਹੀ aam aadmi party ਵੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਟੁੱਟੀ ਹੋਈ ਹੈ। ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਵੋਟ ਬੈਂਕ ਜਿਹੜਾ aam aadmi party ਦਾ ਤੋੜ ਕੇ ਆਪਣੇ ਨਾਲ ਲੈ ਗਿਆ, ਉਹਦਾ ਵੀ ਵੱਡਾ ਨੁਕਸਾਨ ਜਿਹੜਾ ਭਾਈ ਇਹ aam aadmi party ਵਾਲਿਆਂ ਨੂੰ ਇੱਥੇ ਚੱਕਣਾ ਪੈ ਸਕਦਾ।
ਸੋ ਬਿਲਕੁਲ ਸਹੀ ਗੱਲ ਹੈ ਜੀ। ਸੋ ਰੇਡੀਓ ਆਵਾਜ਼ ਦੇ ਉੱਪਰ ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਗੱਲਾਂ ਬਾਤਾਂ ਕਰਦੇ ਰਹਾਂਗੇ। ਸੋ ਪ੍ਰੋਗਰਾਮ ਦੇ ਵਿੱਚ ਅਸੀਂ ਪੰਜਾਬ ਦੇ ਸਾਰੇ ਭਖਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ, ਜਿੱਥੇ ਪੰਜਾਬ ਦੇ ਵਿੱਚ aam aadmi party ਇਹ ਗੱਲ ਦਾ ਅੱਜ ਵੀ ਦਾਅਵਾ ਠੋਕ ਰਹੀ ਹੈ ਕਿ ਉਹ ਪੰਜਾਬ ਦੇ ਵਿੱਚ lok sabha ਚੋਣਾਂ ਆਪਣੇ ਦਮ ਤੇ ਜਿੱਤ ਲਵੇਗੀ। ਬੇਸ਼ੱਕ ਕੱਲ ਤਿੰਨ ਵੱਡੇ ਨਾਮ ਜਿਹੜੇ ਆ ਉਹ ਭਗਵੰਤ ਮਾਨ ਨੇ ਉਮੀਦਵਾਰਾਂ ਦੇ ਨਾਮ ਐਲਾਨ ਕਰ ਦਿੱਤੇ, ਪਰ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਮੰਨਣੀ ਪੈਣੀ ਹੈ ਕਿ ਲੰਘੀਆਂ ਜਿਮਨੀਆਂ ਚੋਣਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਅੱਜ ਦੇ ਮੌਜੂਦਾ ਹਾਲਾਤ aam aadmi party ਵਾਸਤੇ ਕਾਫੀ ਮੁਸ਼ਕਲਾਂ ਭਰੇ ਨੇ। ਸੋ ਪ੍ਰੋਗਰਾਮ ਵਿੱਚ ਹੁਣ ਇਜਾਜ਼ਤ ਲੈਣਾ ਚਾਹਾਂਗੇ ਤੁਹਾਡੇ ਤੋਂ। ਇਸ ਤਰ੍ਹਾਂ ਦੇ ਮੁੱਦੇ ਤੁਹਾਡੇ ਨਾਲ ਅਸੀਂ ਇਸ ਤਰ੍ਹਾਂ ਡਿਸਕਸ ਕਰਦੇ ਰਿਹਾ ਕਰਾਂਗੇ। ਸੋ ਭਗਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਤੇ ਹੁਣ ਬਾਕੀ ਦੇ ਪ੍ਰੋਗਰਾਮ ਜਿਹੜੇ ਦੇਖਣੇ ਆ ਤੇ ਸੁਣਨੇ ਆ ਤੁਸੀਂ, ਉਹ ਬਣੇ ਰਹੋ ਤੁਸੀਂ aaj news wala ਦੇ ਨਾਲ। ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।